ਉਮਰ ਕਿਸੇ ਪਿਆਰ ਦੀ ਮੁਹਤਾਜ ਨਹੀਂ ਹੁੰਦੀ, ਇਹ ਆਪਾਂ ਸਾਰਿਆਂ ਨੇ ਵੇਖ ਲਿਆ ਕਿਵੇਂ ਬੁੱਢੀ ਉਮਰੇ ਪਿਆਰ ਦੀਆਂ ਪੀਂਘਾਂ ਪਾਈਆਂ, ਪਿਆਰ ਦੀਆਂ ਕਸਮਾਂ ਖਾਧੀਆਂ ਤੇ ਉਹਨਾਂ ਨੂੰ ਨਿਭਾਉਣ ਵੀ ਜਾ ਤੁਰੀ ਇਹ ਸਰਬਜੀਤ ਕੌਰ, ਜਿਹੜੀ ਆਪਾਂ ਵੇਖਿਆ ਆਪਣਾ ਇੱਕ ਬੱਚਾ ਛੱਡ ਕੇ ਆਪਣਾ ਪਿਆਰ ਨਿਭਾਉਣ ਚਲੀ ਗਈ। ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਕੰਡਿਆਂ ਦੀ ਰਾਹ, ਇਸ ਦੇ ਵਿੱਚ ਸਿਰਫ ਕੰਡੇ ਹੀ ਆ, ਹੋਰ ਮੈਨੂੰ ਕੁਝ ਨਹੀਂ ਮਿਲਣਾ। ਉਸ ਨੂੰ ਲੱਗਿਆ ਕਿ ਸ਼ਾਇਦ ਜੋ ਮੈਨੂੰ ਇੱਥੇ ਨਹੀਂ ਮਿਲਿਆ, ਉਹ ਮੇਰਾ ਜਿਸ ਨਾਲ ਮੈਂ ਗੱਲ ਕਰਦੀ ਸੀ, ਮੇਰਾ ਆਸ਼ਿਕ ਨਾਸਿਰ ਹੁਸੈਨ ਮੈਨੂੰ ਉਹ ਦੇ ਦੇਵੇਗਾ, ਪਰ ਇਹ ਭੁਲੇਖਾ ਸੀ। ਜਦੋਂ ਉਸ ਕੋਲ ਗਈ ਤਾਂ ਉਹਨੇ ਵੇਖਿਆ ਕਿ ਭਾਈ ਤੂੰ ਤਾਂ ਮੇਰੀ ਮਾਂ ਦੀ ਉਮਰ ਦੀ ਆ, ਕਿਉਂਕਿ ਉਸ ਨੂੰ ਵੀ ਗਲ ਪਿਆ ਢੋਲ ਵਜਾਉਣਾ ਪੈਣਾ ਸੀ। ਪਰ ਉਹਨਾਂ ਨੇ ਕੀ ਕੀਤਾ, ਸਰਬਜੀਤ ਕੌਰ ਨੂੰ ਚਾਰ ਕੁ ਦਿਨ ਤਾਂ ਬੜੇ ਪਿਆਰ ਨਾਲ ਰੱਖਿਆ। ਬਾਅਦ ਵਿੱਚ ਸਰਬਜੀਤ ਕੌਰ ਨੇ ਆਪਦੇ ਮੂੰਹੋਂ ਕਿਹਾ ਕਿ ਮੈਨੂੰ ਤਾਂ ਮੇਰੇ ਆਸ਼ਿਕ ਨੇ ਵੀ ਕੁੱਟਿਆ, ਉਸ ਦੀ ਭੈਣ ਨੇ ਵੀ ਕੁੱਟਿਆ ਤੇ ਉਸ ਦੀ ਜਿਹੜੀ ਪਤਨੀ ਸੀ ਉਸ ਨੇ ਵੀ ਕੁੱਟਿਆ। ਪੈਰਾਂ ਤੱਕ ਪੈਰਾਂ ਵਿੱਚ ਪਾਉਣ ਲਈ ਬੂਟ ਤੱਕ ਨਹੀਂ ਦਿੱਤੇ, ਜਿਹੜੇ ਸੀ ਉਹ ਵੀ ਲੁਹਾ ਲਏ ਤੇ ਮੈਨੂੰ ਘਰੇ ਭੁੱਖਾ ਰੱਖਿਆ। ਪਰ ਪਿਆਰ ਦੇ ਵਿੱਚ ਕਹਿੰਦੇ ਆ ਕਿ ਪਹਿਲਾਂ ਤਾਂ ਬੜੀਆਂ ਲੰਮੀਆਂ ਲੰਮੀਆਂ ਡੀਂਗਾਂ ਮਾਰਦੇ ਆ ਕਿ ਤੇਰੀ ਖਾਤਰ ਮੈਂ ਕੁਝ ਵੀ ਕਰ ਸਕਦੀ ਹਾਂ, ਕੁਝ ਵੀ ਸਹਿ ਸਕਦੀ ਹਾਂ, ਪਰ ਜਦੋਂ ਢਿੱਡ ਭੁੱਖਾ ਹੋਇਆ ਤਾਂ ਇਹਨਾਂ ਤੋਂ ਦੋ ਦਿਨ ਨਹੀਂ ਪਿਆਰ ਜਰਿਆ ਗਿਆ। ਤੇ ਹੁਣ ਇਹ ਲਾਹੌਰ ਦੀ ਜੇਲ੍ਹ ਵਿੱਚ ਬੰਦ ਆ ਤੇ ਉੱਥੇ ਵੀ ਇਸ ਨੂੰ ਜੋ ਇਸ ਦਾ ਬਣਦਾ ਇਨਾਮ, ਇਸ ਦੀ ਸ਼ਾਬਾਸ਼ੀ ਸੀ, ਉਹ ਦਿੱਤੀ ਤੇ ਇਸ ਦੀ ਖੂਬ ਛਿੱਤਰ ਪਰੇਡ ਹੋਈ, ਕਿਉਂਕਿ ਇਹ ਬਣਦੀ ਵੀ ਸੀ। ਇਸ ਨੇ ਸਮਾਜ ਨੂੰ ਉਥਲ-ਪੁਥਲ ਕਰਕੇ ਰੱਖ ਦਿੱਤਾ ਸੀ ਕਿ ਇੱਥੇ ਨੌਜਵਾਨ ਤਾਂ ਵਿਚਾਰੇ ਕੋਈ ਰੋਟੀ ਦੀ ਭਾਲ 'ਚ ਤੁਰਿਆ ਫਿਰਦਾ, ਕੋਈ ਕੰਮ ਦੇ ਭਾਲ 'ਚ ਤੁਰਿਆ ਫਿਰਦਾ, ਕਿਸੇ ਦਾ ਵਿਆਹ ਨਹੀਂ ਹੁੰਦਾ। ਕਿਉਂਕਿ ਆਪਾਂ ਹੁਣ ਵੇਖਿਆ ਜੋ ਨੌਜਵਾਨੀ ਆ ਉਹ ਇੱਕ ਬੜੇ ਵੱਡੇ ਮਸਲੇ ਨਾਲ ਜੂਝ ਰਹੀ ਆ, ਉਹ ਆ ਵਿਆਹ ਦਾ ਮਸਲਾ। ਪਰ ਇਹਨਾਂ ਨੇ ਬੁਢਾਪੇ ਵਿੱਚ ਵੀ ਇਹਨਾਂ ਦੇ ਸ਼ੌਂਕ ਪੂਰੇ ਨਹੀਂ ਹੋਏ ਜੋ ਵਿਆਹ ਵਾਲੇ ਸੀ। ਇਹ ਫੇਰ ਇੱਕ ਵਾਰੀ ਰਾਜਾ ਮਹਾਰਾਜਿਆਂ ਵਾਂਗੂ ਚਾਹੁੰਦੇ ਸੀ ਕਿ ਸਾਡਾ ਵਿਆਹ ਹੋਵੇ ਬੈਂਡ ਬਾਜਿਆਂ ਨਾਲ, ਸਾਡੀ ਮੈਨੂੰ ਬਰਾਤ ਲੈ ਕੇ ਆਵੇ ਕੋਈ ਵਿਆਹੁਣ। ਮਨ ਦੇ ਵਿੱਚ ਚਾਅ ਸੀ ਕੋਈ ਸ਼ਾਇਦ ਅਧੂਰਾ ਰਹਿ ਗਿਆ ਹੋਵੇਗਾ, ਪਰ ਇਸ ਨੇ ਜੋ ਸਮਾਜ ਨੂੰ ਕਿੰਨੀ ਪੁੱਠੀ ਸੇਧ ਮਿਲੀ ਕਿ ਭਾਈ ਬੁੱਢੀ ਉਮਰੇ ਤੂੰ ਇਹੋ ਜਿਹਾ ਕੁਛ ਕਰਨ ਲੱਗੀ ਆ, ਪਹਿਲਾਂ ਆਪਣੇ ਘਰ ਬਾਰੇ ਸੋਚ, ਆਪਣੇ ਪਿੰਡ ਬਾਰੇ ਸੋਚ। ਕਿਉਂਕਿ ਸਮਾਜ ਦੇ ਵਿੱਚ ਜਿਹੋ ਜਿਹਾ ਵਰਤਾਰਾ ਵਰਤਦਾ, ਉਹੋ ਜਿਹਾ ਹੀ ਸਮਾਜ ਸਿਰਜਣਾ ਕਰਦਾ। ਇਹਨੂੰ ਚਾਹੀਦਾ ਸੀ ਕਿ ਭਾਈ ਹੁਣ ਕੋਈ ਮੈਂ ਚੰਗੇ ਕੰਮ ਕਰਾਂ ਜਿਸ ਦੇ ਨਾਲ ਸਮਾਜ ਨੂੰ ਕੋਈ ਸੇਧ ਮਿਲੇ, ਕਿਉਂਕਿ ਇਹ ਉਮਰ ਅਜਿਹੀ ਹੁੰਦੀ ਆ ਬੱਚਿਆਂ ਨੂੰ ਸੇਧ ਦੇਣ ਵਾਲੀ। ਇਹ ਆਪਣੇ ਬੱਚੇ ਨੂੰ ਸੇਧ ਕੀ ਦੇ ਦਿੰਦੀ ਜਿਹਨੂੰ ਆਪ ਨੂੰ ਹੀ ਕੁਛ ਨਹੀਂ ਪਤਾ। ਕੋਈ ਸੋਸ਼ਲ ਵਰਕ ਕਰਦੀ, ਕੋਈ ਚੰਗੇ ਕੰਮ ਕਰਦੀ ਜਿਸ ਦੇ ਨਾਲ ਕੋਈ ਸਮਾਜ ਦੀ ਭਲਾਈ ਹੁੰਦੀ, ਪਰ ਇਸ ਨੇ ਤਾਂ ਸਮਾਜ ਨੂੰ ਵੀ ਗੰਧਲਾ ਕਰਕੇ ਰੱਖ ਦਿੱਤਾ, ਕਿਉਂਕਿ ਸੋਸ਼ਲ ਮੀਡੀਆ ਉੱਪਰ ਵੀ ਇਸ ਦੇ ਹੀ ਚਰਚੇ ਹੋ ਰਹੇ ਆ ਕਿ ਇੱਕ ਗਈ ਝੂਠ ਬੋਲ ਕੇ, ਸਾਰਾ ਜੋ ਝੂਠ ਦਾ ਹੀ ਪਲਿੰਦਾ ਸੀ। ਪਹਿਲੇ ਦਿਨੋਂ ਹੀ ਘਰੇ ਵੀ ਝੂਠ ਕਹਿ ਕੇ ਗੱਲਾਂ ਕਰਦੀ ਰਹੀ ਕਿ ਮੇਰੀ ਦੋਸਤ ਆ, ਮੇਰੀ ਬਚਪਨ ਦੀ ਸਹੇਲੀ ਆ, ਜਿਸ ਦੇ ਨਾਲ ਇਹ ਘਰੇ ਹੀ ਘਰ ਸਾਹਮਣੇ ਘਰ ਵਾਲਿਆਂ ਸਾਹਮਣੇ ਹੱਸ ਹੱਸ ਗੱਲਾਂ ਕਰਦੀ ਰਹੀ ਤੇ ਬਾਅਦ ਵਿੱਚ ਵੀ ਉੱਥੇ ਜਾਣ ਲਈ ਝੂਠ ਬੋਲਿਆ ਕਿ ਮੈਂ ਜਾਣਾ, ਮੈਂ ਦਰਸ਼ਨਾਂ ਲਈ ਜਾਣਾ। ਸਾਰਿਆਂ ਨੂੰ ਹੀ ਝੂਠ ਬੋਲਿਆ ਤੇ ਅੱਗੇ ਵੀ ਇਸ ਨੂੰ ਝੂਠ ਹੀ ਮਿਲਿਆ, ਕਿਉਂਕਿ ਉਹਨਾਂ ਨੇ ਵੀ ਨਹੀਂ ਅਪਣਾਇਆ ਇਸ ਨੂੰ। ਇਸ ਦਾ ਇਸ ਦੀ ਜੋ ਦੁਰਦਸ਼ਾ ਕੀਤੀ, ਹਾਲਤ ਕੀਤੀ, ਇਸ ਨੂੰ ਆਪਣੇ ਕਰਮਾਂ ਦਾ, ਜੋ ਮਾੜੇ ਕਰਮ ਕਰਦਾ ਉਸ ਨੂੰ ਸਜ਼ਾ ਵੀ ਮਿਲਦੀ ਆ, ਉਸ ਨੂੰ ਸਜ਼ਾ ਭੁਗਤਣੀ ਪੈਂਦੀ ਆ। ਸ਼ਾਇਦ ਉਸ ਨੂੰ ਇਹ ਲੱਗਿਆ ਕਿ ਮੈਂ ਇੱਥੋਂ ਤਾਂ ਚਲੀ ਜਾਣਾ, ਉੱਥੇ ਮੈਨੂੰ ਕੋਈ ਕੌਣ ਪੁੱਛਣ ਵਾਲਾ ਹੋਵੇਗਾ, ਪਰ ਉੱਥੇ ਵੀ ਸਮਾਜ ਨੇ ਇਸ ਨੂੰ ਸਵੀਕਾਰਿਆ ਨਹੀਂ ਤੇ ਇਸ ਦਾ ਜੋ ਬਣਦਾ ਸੀ, ਜੋ ਇਸ ਦਾ ਮਾਣ ਸਨਮਾਨ ਬਣਦਾ ਸੀ, ਉਹ ਵੀ ਇਸ ਨੂੰ ਬਾਖੂਬੀ ਮਿਲਿਆ। ਤੇ ਹੁਣ ਇਹ ਜੇਲ੍ਹ ਦੇ ਵਿੱਚ ਬੰਦ ਆ। ਵੇਖੋ ਕਿੰਨੇ ਦਿਨਾਂ ਤੱਕ ਸ਼ਾਇਦ ਹੋਰ ਇਹ ਵਾਪਸ ਆਪਣੇ ਘਰ ਆਵੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।